ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਵਾ ਆਪਣਾ ਯੋਗਦਾਨ ਪਾਉਂਦੀਆਂ। ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਇਹਦੇ ਤੋਂ ਇਲਾਵਾ ਇੱਕ ਸਿੱਖਾਂ ਦੀ ਹੋਰ ਬਹੁਤ ਪੁਰਾਣੀ ਸੰਸਥਾ ਵਾ, ਜਿਹਦਾ ਗਠਨ ਉੱਨੀ ਸੌ ਤੇ ਦੋ ਦੇ ਵਿੱਚ ਹੋਇਆ, ਅਕਤੂਬਰ ਦੇ ਵਿੱਚ, ਚੀਫ ਖਾਲਸਾ ਦੀਵਾਨ, ਜਿਹਦੇ ਫਾਊਂਡਰ ਜਿਹੜੇ ਆ ਮੈਂਬਰ ਉਹ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਇੱਕ ਬਹੁਤ ਉੱਚ ਕੋਟੀ ਦੇ ਕਵੀ, ਸਿੱਖੀ ਨੂੰ ਜੀਵਿਆ ਤੇ ਕਿਵੇਂ ਜੀਣਾ ਚਾਹੀਦਾ ਉਹਨਾਂ ਨੇ ਦੱਸਿਆ। ਅਰਜਨ ਸਿੰਘ ਜੀ ਬਾਂਗੜੀਆ, ਸਰਦਾਰ ਸੁੰਦਰ ਸਿੰਘ ਮਜੀਠੀਆ, ਤਰਲੋਚਨ ਸਿੰਘ ਜੀ ਤੇ ਸਰਦਾਰ ਹਰਬੰਸ ਸਿੰਘ ਅਟਾਰੀ। ਉੱਨੀ ਸੌ ਦੋ ਦੇ ਵਿੱਚ ਚੀਫ ਖਾਲਸਾ ਦੀਵਾਨ ਹੋਂਦ ਦੇ ਵਿੱਚ ਆਇਆ ਔਰ ਚੀਫ ਖਾਲਸਾ ਦੀਵਾਨ ਦੇ ਜਿਹੜੇ ਮਕਸਦ ਆ ਉਹ ਬੜੇ ਸਪਸ਼ਟ ਆ। ਇਹ ਚੀਫ ਖਾਲਸਾ ਦੀਵਾਨ ਦਾ ਸੰਵਿਧਾਨ ਹੈਗਾ ਜਿਹੜਾ ਕਿ ਉਦੋਂ ਬਣਾਇਆ ਗਿਆ। ਇਹਦੇ ਵਿੱਚ ਜਿਹੜਾ ਸਪਸ਼ਟ ਲਿਖਿਆ ਆ ਵੀ ਚੀਫ ਖਾਲਸਾ ਦੀਵਾਨ ਦੇ ਮਕਸਦ ਕੀ ਆ। ਖਾਲਸਾ ਪੰਥ ਦੀ ਆਤਮਿਕ, ਮਾਨਸਿਕ, ਸਦਾਚਾਰਕ, ਵਿੱਦਿਅਕ, ਭਾਈਚਾਰਕ ਤੇ ਪਦਾਰਥਕ ਵ੍ਰਿੱਧੀ ਤੇ ਭਲਾਈ ਦਾ ਉਪਰਾਲਾ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ਾਂ ਦਾ ਪ੍ਰਚਾਰ ਕਰਨਾ, ਇਹ ਚੀਫ ਖਾਲਸਾ ਦੀਵਾਨ ਦੇ ਉਦੇਸ਼ ਆ। ਗੁਰਬਾਣੀ, ਗੁਰ ਇਤਿਹਾਸ ਤੇ ਪ੍ਰਮਾਣਿਕ ਬਾਣੀਆਂ ਦਾ ਪ੍ਰਚਾਰ ਕਰਨਾ, ਇਤਿਹਾਸ ਨੂੰ ਵੀ, ਗੁਰਬਾਣੀ ਨੂੰ ਵੀ। ਪੰਥ ਖਾਲਸਾ ਦੇ ਰਾਜਸੀ ਹਕੂਕ ਦੀ ਰਾਖੀ ਕਰਨੀ, ਕਿਉਂਕਿ ਸਿੱਖੀ 'ਚ ਮੀਰੀ ਪੀਰੀ ਦਾ ਸਿਧਾਂਤ ਆ। ਜਿੱਥੇ ਕਿਤੇ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਉੱਥੇ ਚੀਫ ਖਾਲਸਾ ਦੀਵਾਨ ਉਹਨਾਂ ਵੇਲਿਆਂ 'ਚ ਵੀ ਖੜਦਾ ਰਿਹਾ। ਉਹਨਾਂ ਨੂੰ ਸਰਕਾਰ ਦੀ ਸੇਵਾ 'ਚ ਪ੍ਰਗਟ ਕਰਨਾ, ਦੱਸਣਾ ਸਰਕਾਰ ਨੂੰ ਵੀ ਆਹ ਸਾਡੇ ਹਕੂਕ ਆ, ਉਦੋਂ ਕਿਉਂਕਿ ਅੰਗਰੇਜ਼ਾਂ ਦੀ ਸਰਕਾਰ ਹੁੰਦੀ ਸੀ, ਤੇ ਉਹਨਾਂ ਦੀ ਪੂਰਨਤਾ ਲਈ ਵੇਲੇ ਸਮੇਂ ਯੋਗ ਸੰਵਿਧਾਨਕ ਉਪਰਾਲੇ ਕਰਨੇ। ਇਹ ਹੈਗੇ ਆ ਚੀਫ ਖਾਲਸਾ ਦੀਵਾਨ ਦੇ ਮੰਤਵ। ਫਿਰ ਖਾਲਸਾ ਪੰਥ ਵਿੱਚ ਲਾਭਦਾਇਕ ਵਿੱਦਿਆ ਤੇ ਗੁਣਾਂ ਦਾ ਪ੍ਰਚਾਰ ਕਰਨਾ, ਹਰ ਇੱਕ ਵਿੱਦਿਆ ਤੇ ਨਿੱਜ ਕਰਕੇ ਪੰਜਾਬੀ ਬੋਲੀ, ਗੁਰਮੁਖੀ ਅੱਖਰਾਂ, ਦਸਤਕਾਰੀ ਹੁਨਰ, ਖੇਤੀਬਾੜੀ ਦੀ ਵ੍ਰਿੱਧੀ ਕਰਨਾ ਤੇ ਉਹਨਾਂ ਦੀ ਵਿੱਦਿਅਕ ਆਦਿਕ ਦੇ ਦੇਣ ਲਈ ਸਕੂਲ ਕਾਲਜ ਜਾਰੀ ਕਰਨੇ ਤੇ ਜਾਰੀ ਰੱਖਣੇ। ਜਦੋਂ ਇਹ ਬਣਿਆ ਇਹ ਹੀ ਇਹਦੇ ਲਾਭਦਾਇਕ ਵਿੱਦਿਆ ਦੇ ਪ੍ਰਚਾਰ ਨੂੰ ਵਧਾਉਣ ਲਈ ਥਾਂ ਥਾਂ ਸ਼ਾਖਾ ਬਣਾਉਣੀਆਂ ਤੇ ਵਿਦਿਆਲਿਆ ਜਾਰੀ ਕਰਨੇ ਤੇ ਜਾਰੀ ਰੱਖਣੇ। ਪੰਜਾਬੀ ਬੋਲੀ ਦੀ ਉੱਨਤੀ ਕਰਨੀ, ਹੋਰਨਾਂ ਬੋਲੀਆਂ ਦੀਆਂ ਪੁਸਤਕਾਂ ਦੇ ਪੰਜਾਬੀ ਗੁਰਮੁਖੀ ਵਿੱਚ ਉਲੱਥੇ ਕਰਨੇ, ਪੰਥਕ ਔਰ ਇਤਿਹਾਸਕ ਕਾਰਜ ਕਰਨੇ ਤੇ ਕਿਤਾਬਾਂ ਲਿਖਣੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਾਲਸਾ ਧਰਮ ਦੀਆਂ ਪੁਸਤਕਾਂ ਦੇ ਯਥਾਰਥ ਅਰਥ ਕਰਨੇ ਤੇ ਛਪਵਾ ਕੇ ਪ੍ਰਚਾਰ ਕਰਨਾ, ਇਸਤਰੀ ਸਿੱਖਿਆ ਤੇ ਹੋਰ ਇੱਦਾਂ ਮਤਲਬ ਬਹੁਤ ਕੁਝ ਹੈਗਾ।
ਇਹਦੇ ਵਿੱਚ ਇੱਕ ਬਹੁਤ ਜ਼ਰੂਰੀ ਮਾਦਾ ਉਹ ਹੈਗਾ ਹਰੇਕ ਮੈਂਬਰ ਲਈ, ਜਿਹੜਾ ਚੀਫ ਖਾਲਸਾ ਦੀਵਾਨ ਦਾ ਮੈਂਬਰ ਆ ਉਹਦੇ ਲਈ ਅੰਮ੍ਰਿਤ ਛਕਿਆ ਹੋਣਾ ਜ਼ਰੂਰੀ ਆ। ਇਹ ਹੈਗਾ ਉਹਨਾਂ ਦੇ ਸੰਵਿਧਾਨ ਦੇ ਵਿੱਚ। ਇਹਦੇ ਵਿੱਚ ਫਾਰਮ ਊੜਾ ਤੇ ਨਮੂਨਾ ਇਕਰਾਰਨਾਮਾ ਊੜਾ ਵਾ। ਕਹਿੰਦੇ ਵੀ ਜਿਹੜਾ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ, ਮਤਲਬ ਉਹ ਦੱਸੇ, ਉਹ ਉਹ ਇੱਦਾਂ ਦਾ ਹੋਵੇ, ਮੈਂ ਅੰਮ੍ਰਿਤ ਛਕਿਆ ਹੋਇਆ ਹੈ ਤੇ ਪੰਜ ਕਕਾਰ ਦੀ ਰਹਿਤ ਰੱਖਦਾ ਹਾਂ ਅਤੇ ਨਿਤਨੇਮ ਕਰਦਾ ਹਾਂ ਤੇ ਚੌਹਾਂ ਕੁਰਹਿਤਾਂ ਵਿੱਚੋਂ ਮੇਰੇ ਵਿੱਚੋਂ ਕੋਈ ਨਹੀਂ ਹੈ। ਮੈਂ ਹੋਰ ਸਰਬ ਪ੍ਰਕਾਰ ਕਰਕੇ ਖਾਲਸਾ ਪੰਥ ਨੂੰ, ਖਾਲਸਾ ਧਰਮ ਨੂੰ ਧਾਰਨ ਕੀਤਾ ਹੈ ਅਤੇ ਇਕਰਾਰ ਕਰਦਾ ਹਾਂ ਕਿ ਅੱਜ ਤੋਂ ਬਾਅਦ ਸਭ ਸੰਸਕਾਰ ਗੁਰਮਤਿ ਅਨੁਸਾਰ ਕਰਾਂਗਾ ਤੇ ਮੰਨਾਂਗਾ। ਮੈਂ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ, ਕਾਨੂੰਨ ਅਤੇ ਕਾਇਦਿਆਂ ਨੂੰ ਹਰ ਇੱਕ ਸਮੇਂ ਕਬੂਲ ਕਰਦਾ ਹਾਂ। ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਨੇ ਜੋ ਵਿੱਦਿਆ ਅਤੇ ਸ਼ਿਸ਼ਟਾਚਾਰ ਵਧਾਉਣ ਦਾ ਅਤਿ ਉੱਤਮ ਕਾਰਜ ਉਠਾਇਆ ਹੈ, ਉਹਦੇ ਵਿੱਚ ਮੈਂ ਟਹਿਲ ਕਰਾਂਗਾ, ਮਤਲਬ ਸੇਵਾ ਕਰਾਂਗਾ। ਬਿਨਾਂ ਪੱਖਪਾਤ, ਲਿਹਾਜ਼, ਮੁਲਾਹਜ਼ੇ, ਕੇਵਲ ਧਰਮ ਅਤੇ ਪ੍ਰੀਤ ਭਾਵ ਨਾਲ ਗੁਰੂ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੀ ਰਾਏ ਪੰਥ ਦੇ ਮਾਮਲਿਆਂ ਪਰ ਜੋ ਹੋਊਗੀ ਮੈਂ ਪੇਸ਼ ਕਰਾਂਗਾ। ਇਹਦੇ 'ਚ ਇਹ ਹੈ ਅੰਮ੍ਰਿਤ ਛਕਿਆ ਹੋਣਾ ਜ਼ਰੂਰੀ ਆ। ਫਿਰ ਨਾਲ ਹੀ ਇੱਕ ਹੋਰ ਆ, ਜੋ ਚੀਫ ਖਾਲਸਾ ਦੀਵਾਨ ਸੁਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ, ਮੈਂ ਅੰਮ੍ਰਿਤ ਛਕਿਆ ਆ, ਦਸ ਗੁਰੂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕੋ ਰੂਪ ਜਾਣ ਕੇ ਮੈਂ ਆਪਣਾ ਸਤਿਗੁਰੂ ਮੰਨਦਾ ਹਾਂ ਅਤੇ ਮੈਂ ਆਪਣੇ ਦੀਨ ਦੁਨੀ ਦੇ ਰੱਖਿਅਕ ਤੇ ਸਹਾਈ ਸਤਿਗੁਰੂ ਨੂੰ ਹੀ ਜਾਣਦਾ ਹਾਂ। ਉਹਨਾਂ ਦੀ ਆਗਿਆ ਤੇ ਗੁਰਮਤਿ ਤੇ ਚੱਲਣ ਦਾ ਸੱਚੇ ਦਿਲ ਨਾਲ ਪ੍ਰਣ ਕਰਦਾ ਹਾਂ। ਮੈਂ ਆਪਣੀ ਪੂਰਨ ਸਮਰੱਥਾ ਅਨੁਸਾਰ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ ਉਪਨਿਯਮਾਂ ਨੂੰ ਪੜ੍ਹ ਕੇ ਪੰਥਕ ਸੇਵਾ ਲਈ ਤਿਆਰ ਬਰ ਤਿਆਰ ਰਹੂੰਗਾ। ਇਹਦੇ ਉੱਤੇ ਆਪਾਂ ਅੱਜ ਉਹਨਾਂ ਨਾਲ ਫਿਰ ਗੱਲ ਕੀਤੀ, ਕਿਉਂਕਿ ਚੀਫ ਖਾਲਸਾ ਦੀਵਾਨ ਦੇ ਵਿੱਚ ਹਰ ਇੱਕ ਮੈਂਬਰ ਦਾ ਅੰਮ੍ਰਿਤਧਾਰੀ ਹੋਣਾ ਜ਼ਰੂਰੀ। ਜਿਹੜੀਆਂ ਮੇਰੇ ਕੋਲ ਸ਼ਿਕਾਇਤਾਂ ਸੀ ਉਹਦੇ ਵਿੱਚ ਇੱਕ ਤੇ ਇਹ ਸੀ ਵੀ ਕੁਛ ਮੈਂਬਰ ਜਿਹੜੇ ਆ ਉਹ ਦਾੜ੍ਹੀ ਰੰਗਦੇ ਆ ਤੇ ਦਾੜ੍ਹੀ ਰੰਗਣ ਵਾਲਾ ਜਿਹੜਾ ਉਹ ਤਨਖਾਹੀਆ ਹੁੰਦਾ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ। ਕੁਛ ਇੱਕ ਮੈਂਬਰ ਉਹਨਾਂ ਦੇ ਉਹ ਵਾ ਜਿਹੜੇ ਦਾੜ੍ਹੀ ਨੂੰ ਕੁੰਡਲ ਪਾਉਂਦੇ ਆ, ਉਹ ਜਦੋਂ ਕੁੰਡਲ ਪਾਏ ਜਾਂਦੇ ਆ ਤੇ ਉਹਦੇ ਨਾਲ ਕੇਸਾਂ ਦੀ ਬੇਅਦਬੀ ਹੁੰਦੀ ਆ, ਉਹ ਕੁਰਹਿਤੀਆ ਹੁੰਦਾ। ਕੁਛ ਉਹ ਵਾ ਜਿਹੜੇ ਗੈਰ ਅੰਮ੍ਰਿਤਧਾਰੀ ਆ, ਅੰਮ੍ਰਿਤ ਨਹੀਂ ਛਕੇ ਹੋਏ, ਤਾਂ ਉਹਨਾਂ ਦੇ ਨਾਲ ਇਹ ਗੱਲਬਾਤ ਹੋਈ ਅੱਜ। ਜਿੰਨੇ ਵੀ ਮੈਂਬਰ ਇੱਥੇ ਵੀਹ ਮੈਂਬਰ ਆਏ, ਕੁੱਲ ਇਕੱਤੀ ਆ, ਗਿਆਰਾਂ ਨਹੀਂ ਆਏ। ਔਰ ਜਿਹੜੇ ਗਿਆਰਾਂ ਨਹੀਂ ਆਏ ਉਹਨਾਂ ਦੇ ਬਾਰੇ ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਉਹ ਇੱਕ ਅਗਸਤ ਨੂੰ ਇੱਥੇ ਆਉਣਗੇ। ਇੱਕ ਅਗਸਤ ਨੂੰ ਜਿਹੜੇ ਨਹੀਂ ਆਏ, ਇਕੱਤੀ ਮੈਂਬਰੀ ਕਾਰਜਕਾਰਨੀ ਕਮੇਟੀ ਜਿਹੜੀ ਇਹਨਾਂ ਦੀ, ਉਹਦੇ ਚੋਂ ਗਿਆਰਾਂ ਨਹੀਂ ਆਏ, ਉਹਨਾਂ ਨੇ ਉਹਨਾਂ ਦੇ ਕੋਈ ਕਾਰਨ ਦਿੱਤੇ, ਮੈਂ ਕਾਰਨ ਸੁਣੇ। ਉਹ ਜਿਹੜੇ ਗਿਆਰਾਂ ਦੇ ਰਹਿ ਗਏ ਆ ਉਹ ਗਿਆਰਾਂ ਸਿਰਫ ਇੱਕ ਅਗਸਤ ਨੂੰ ਇੱਥੇ ਆਉਣਗੇ।
ਤੇ ਉਹਨਾਂ ਨੂੰ ਇਹ ਸਮਝਾਇਆ ਗਿਆ ਉਹਨਾਂ ਦੇ ਸੰਵਿਧਾਨ ਦੇ ਅਕੋਰਡਿੰਗ ਔਰ ਇਹ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਜਿਹਨੂੰ ਪੰਥ ਨੇ ਬਣਾਇਆ, ਇਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕਣਗੇ, ਜਿਹੜੇ ਦਾੜ੍ਹੀ ਨੂੰ ਕੁੰਡਲ ਪਾਉਂਦੇ ਆ ਉਹ ਬੰਦ ਕਰਨਗੇ, ਮਾਫੀ ਮੰਗਣਗੇ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ, ਜਿਹੜੇ ਦਾੜ੍ਹੀ ਰੰਗਦੇ ਆ ਉਹ ਵੀ। ਔਰ ਇੱਕ ਸਤੰਬਰ ਤੱਕ ਸਾਰੇ ਮੈਂਬਰ ਜਿਹੜੇ ਆ ਚੀਫ ਖਾਲਸਾ ਦੀਵਾਨ ਦੇ, ਉਹ ਭਾਵੇਂ ਕਾਰਜ ਕਰਨੀ ਦੇ ਆ ਜਾਂ ਉੱਦਾਂ ਮੈਂਬਰ ਆ, ਉਹ ਸਾਰੇ ਦੇ ਸਾਰੇ ਅੰਮ੍ਰਿਤਧਾਰੀ ਹੋਣਗੇ ਇੱਕ ਸਤੰਬਰ ਤੱਕ। ਇੱਕ ਸਤੰਬਰ ਤੋਂ ਬਾਅਦ ਜੇ ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ, ਜੇ ਚੀਫ ਖਾਲਸਾ ਦੀਵਾਨ ਦਾ ਕੋਈ ਮੈਂਬਰ ਦਾੜ੍ਹੀ ਰੰਗਣੀ ਨਹੀਂ ਛੱਡਦਾ ਜਾਂ ਦਾੜ੍ਹੀ ਕਰਲਿੰਗ ਕਰਨੀ ਨਹੀਂ ਛੱਡਦਾ, ਅੰਮ੍ਰਿਤਧਾਰੀ ਨਹੀਂ ਹੁੰਦਾ, ਤਾਂ ਉਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ। ਇਕਤਾਲੀ ਦਿਨ ਦਾ ਇਹਨਾਂ ਨੂੰ ਸਮਾਂ ਜਿਹੜਾ ਉਹ ਦਿੱਤਾ ਗਿਆ ਤਾਂ ਕਿ ਇਹ ਆਪਣੀ ਦਿੱਖ ਜਿਹੜੀ ਆ, ਜਿਹੜੇ ਵੀ ਕੁਛ ਇੱਦਾਂ ਦੇ ਹੈਗੇ, ਉਹ ਸੁਧਾਈ ਕਰਵਾ ਲੈਣ। ਤੋ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਦੇ ਨਾਲ ਅੱਜ ਚਰਚਾ ਹੋਈ। ਉਹਨਾਂ ਨੇ ਸਾਰੇ ਕੁਛ ਨੂੰ ਮੰਨਿਆ ਔਰ ਆਖਿਆ ਕਿ ਅਸੀਂ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਮੈਂਬਰਾਂ ਨੂੰ ਅੰਮ੍ਰਿਤਧਾਰੀ ਕਰ ਲਾਂਗੇ, ਪੰਜਾਂ ਪਿਆਰਿਆਂ ਦੇ ਆਪਾਂ ਪੇਸ਼ ਕਰ ਲਾਂਗੇ। ਔਰ ਫਿਰ ਉਹਨਾਂ ਨੇ ਇੱਕ ਰੱਖਿਆ ਸੀ ਵੀ ਵੱਖ-ਵੱਖ ਥਾਵਾਂ ਤੇ ਜਾਣ, ਉਹਦੇ ਨਾਲੋਂ ਇੱਕ ਥਾਂ ਤੇ ਜੇ ਸਾਰੇ, ਉਹਨਾਂ ਨੇ ਕਿਹਾ ਜੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਭੇਜ ਦਿਓ, ਅਸੀਂ ਉੱਥੇ ਚੀਫ ਖਾਲਸਾ ਦੀਵਾਨ 'ਚ ਅੰਮ੍ਰਿਤ ਸੰਚਾਰ ਕਰਾਉਣਾ ਚਾਹੁੰਦੇ ਹਾਂ। ਆਪਾਂ ਕਿਹਾ ਵੀ ਆ ਜਾਣਗੇ, ਇੱਥੋਂ ਪੰਜ ਪਿਆਰੇ ਆਉਣਗੇ ਔਰ ਪੰਜਾਂ ਪਿਆਰਿਆਂ ਦੇ ਸਾਹਮਣੇ ਉਹ ਸੁਧਾਈ ਕਰਾਉਣਗੇ। ਇਹਦੇ ਤੋਂ ਇਲਾਵਾ ਹੋਰ ਵੀ ਉਹਨਾਂ ਦੇ ਨਾਲ ਕਾਫੀ ਗੱਲਾਂ ਹੋਈਆਂ, ਕਿਉਂਕਿ ਜਿਹੜਾ ਚੀਫ ਖਾਲਸਾ ਦੀਵਾਨ ਇਹਨੇ ਗੁਰਮਤਿ ਪ੍ਰਚਾਰ ਪ੍ਰਸਾਰ 'ਚ ਯੋਗਦਾਨ ਪਾਇਆ, ਅੱਜ ਵੀ ਬੜੀ ਲੋੜ ਆ। ਅੱਜ ਜਿਵੇਂ ਧਰਮ ਪਰਿਵਰਤਨ ਦਾ ਮਸਲਾ, ਉੱਥੇ ਕਈ ਲਾਲਚ ਲੂਲਚ ਦਿੱਤੇ ਜਾਂਦੇ ਆ ਵੀ ਬੱਚੇ ਫਰੀ ਪੜ੍ਹਾ ਲਾਂਗੇ ਜੇ ਵੋ। ਤੋ ਮੈਂ ਇਹਨਾਂ ਦੇ ਨਾਲ ਗੱਲ ਕੀਤੀ ਵੀ ਤੁਹਾਡੇ ਕੋਲ ਸਰਮਾਇਆ ਵਾ, ਤੁਹਾਡੇ ਕੋਲ ਪੈਸਾ ਵਾ ਔਰ ਪੈਸਾ ਪੰਥ ਦਾ, ਇਹਦੇ ਲਈ ਤੁਸੀਂ ਜਿਹੜੀ ਬਾਰਡਰ ਬੈਲਟ ਆ ਜਾਂ ਹੋਰ ਜਿਨ੍ਹਾਂ ਇਲਾਕਿਆਂ 'ਚ ਲੋੜ ਆ ਉੱਥੇ ਆਪਣੇ ਸਕੂਲ ਸਥਾਪਿਤ ਕਰੋ ਜਾਂ ਆਪਣੀਆਂ ਸੰਸਥਾਵਾਂ ਸਥਾਪਿਤ ਕਰੋ, ਜਿੱਥੇ ਗਰੀਬ ਤੇ ਲੋੜਵੰਦ ਸਿੱਖਾਂ ਨੂੰ ਰਿਆਇਤ ਤੇ ਪੜ੍ਹਾਇਆ ਜਾਵੇ, ਜਿਹਦਾ ਕੋਈ ਵਸੀਲਾ ਨਹੀਂ ਉਹਨੂੰ ਮਾਫ ਵੀ ਕੀਤਾ ਜਾ ਸਕਦੀ ਉਹਦੀ ਫੀਸ। ਭਈ ਇਹਦੇ ਲਈ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਉਪਰਾਲੇ ਆ ਉਹ ਕਰੋ। ਔਰ ਉਹਨਾਂ ਨੇ ਇਹਦੇ 'ਚ ਹਾਮੀ ਭਰੀ ਵੀ ਅਸੀਂ ਇਹ ਗੱਲ ਸਮਝਦੇ ਹਾਂ ਵੀ ਇਹ ਕੁਛ ਕਰਨਾ ਚਾਹੀਦਾ, ਕਿਉਂਕਿ ਇਹ ਸੰਸਥਾਵਾਂ ਕਿਸੇ ਦੀਆਂ ਨਿੱਜੀ ਨਹੀਂ ਆ, ਇਹ ਸੰਸਥਾਵਾਂ ਜਿਹੜੀਆਂ ਇਹ ਸਾਰੀਆਂ ਪੰਥ ਦੀਆਂ।
ਇਹਦੇ ਤੋਂ ਇਲਾਵਾ ਇਹ ਵੀ ਇਹਨਾਂ ਦੇ ਨਾਲ ਆਪਣੀ ਗੱਲਬਾਤ ਹੋਈ ਵੀ ਜਿਹੜਾ ਇਹਨਾਂ ਦੇ ਮੈਗਜ਼ੀਨ ਆ, ਉਹ ਜਿਹੜੇ ਮੈਗਜ਼ੀਨ ਆ ਖਾਲਸਾ ਐਡਵੋਕੇਟ, ਉਹਨੂੰ ਨਵੀਂ ਤਕਨੀਕ ਦੇ ਨਾਲ ਜੋੜੋ। ਔਰ ਇੱਕ ਹੋਰ ਬੜੀ ਅਹਿਮ ਗੱਲ ਹੋਈ ਵੀ ਇਹਦੇ ਵਿੱਚ ਇਹਨਾਂ ਦੇ ਸੰਵਿਧਾਨ 'ਚ ਲਿਖਿਆ ਹੋਇਆ ਵੀ ਗੁਰਮਤਿ ਦੀ ਰਹਿਣੀ ਦਾ ਧਾਰਨੀ ਹੋਊਗਾ ਹਰ ਮੈਂਬਰ, ਤੇ ਗੁਰਮਤਿ ਦੀ ਰਹਿਣੀ ਸਿੱਖ ਰਹਿਤ ਮਰਿਆਦਾ 'ਚ ਲਿਖੀ ਹੋਈ ਆ ਵੀ ਗੁਰਮਤਿ ਦੀ ਰਹਿਣੀ ਕੀ ਹੋਵੇ। ਉਹਨਾਂ ਨੂੰ ਇਹ ਮੈਂ ਮੱਧ ਪੜ੍ਹ ਕੇ ਸੁਣਾਈ ਵੀ ਤੁਸੀਂ ਇਹਦੀ ਪਾਲਣਾ ਕਰੋ ਔਰ ਗੁਰਮਤਿ ਦੀ ਰਹਿਣੀ ਦੇ ਮੁਤਾਬਕ ਜੀਵਨ ਬਤੀਤ ਕਰੋ। ਤੁਹਾਡੇ ਜੀਵਨ ਵੱਲ ਬੱਚਿਆਂ ਨੇ ਵੇਖਣਾ ਵਾ, ਬੱਚਿਆਂ ਤੇ ਉਹੀ ਪ੍ਰਭਾਵ ਪੈਣਾ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਉਹਨਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਹੋਈ ਆ, ਔਰ ਮੈਨੂੰ ਵਿਸ਼ਵਾਸ ਆ ਵੀ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਜਿਹੜੇ ਮੈਂਬਰ ਹੈਗੇ ਆ ਉਦਣ ਤੱਕ ਸਾਰੇ ਅੰਮ੍ਰਿਤਧਾਰੀ ਹੋ ਜਾਣਗੇ ਤੇ ਦੁਨੀਆ ਦੇ ਸਾਹਮਣੇ ਇੱਕ ਚੰਗਾ ਸੰਦੇਸ਼ ਜਾਊਗਾ, ਕਿਉਂਕਿ ਇਹ ਸੰਸਥਾ ਸਿੱਖ ਕੌਮ ਦੇ ਵੱਡੇ ਹਿੱਤਾਂ ਲਈ ਬਣੀ ਆ, ਰਹਿਤ ਬਹਿਤ ਨੂੰ ਪ੍ਰਗਟ ਕਰਨ ਲਈ ਬਣੀ ਆ। ਔਰ ਇੱਕ ਗੱਲ ਹੋਰ ਮੈਂ ਉਹਨਾਂ ਨਾਲ ਸਪਸ਼ਟ ਕੀਤੀ ਵੀ ਇਹ ਜਿਹੜੀ ਅੰਮ੍ਰਿਤਧਾਰੀ ਵਾਲੀ ਮੱਦ ਆ ਸੰਵਿਧਾਨ 'ਚ, ਇਹਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ। ਇਹ ਸੰਵਿਧਾਨ ਦੇ ਵਿੱਚ ਸਦਾ ਵਾਸਤੇ ਜਿਉਂ ਦੀ ਤਿਉਂ ਰਹੂਗੀ, ਕਿਉਂਕਿ ਇਹ ਸੰਵਿਧਾਨ ਉਦੋਂ ਜਦੋਂ ਬਜ਼ੁਰਗਾਂ ਨੇ ਬਣਾਇਆ, ਬੜੇ ਸਿਆਣੇ, ਹਰ ਮੱਦ ਨੂੰ ਉਹਨਾਂ ਨੇ ਵਿਚਾਰ ਕੇ ਬਣਾਇਆ ਵੀ ਇਹਦੇ ਨਾਲ ਕੋਈ ਦੀ ਕੋਈ ਛੇੜਛਾੜ ਨਹੀਂ ਹੋ ਸਕਦੀ, ਨਾ ਕਦੀ ਕਿਸੇ ਨੇ ਕਰਨੀ। ਉਹਨਾਂ ਨੇ ਵੈਸੇ ਕਿਹਾ ਜੀ ਸਾਡੀ ਇੱਛਾ ਨਹੀਂ ਇੱਦਾਂ ਦੀ, ਨਾ ਹੀ ਕਰਨਾ ਹੀ। ਇਹ ਗੱਲਬਾਤ ਸਾਰੀ ਅੱਜ ਉਹਨਾਂ ਨਾਲ ਹੋਈ।
ਇੱਕ ਸਿੰਘ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਉਹਨੂੰ ਲੈ ਕੇ ਚਿੰਤਾ ਪਹਿਲਾਂ ਵੀ ਜ਼ਾਹਿਰ ਕਰ ਚੁੱਕੇ ਹੋ, ਅੱਜ ਮੁੱਖ ਮੰਤਰੀ ਵੀ ਖੁਦ ਇੱਥੇ ਪਹੁੰਚ ਰਹੇ ਹੈ। ਉਹ ਅਜੇ ਤੱਕ ਜਾਂਚ ਦੇ ਵਿੱਚ ਕੋਈ ਸਪਸ਼ਟ ਨਹੀਂ ਹੋ ਪਾਇਆ ਕਿ ਕਿਹੜਾ ਸ਼ਰਾਬ ਬਿੱਲ ਭੇਜਿਆ ਗਿਆ ਸੀ।
ਦੇਖੋ, ਮੈਂ ਤੇ ਇਹ ਸਮਝਦਾ ਵੀ ਜੇ ਸਰਕਾਰ ਚਾਹਵੇ ਤੇ ਜਿੰਨੀਆਂ ਵੀ ਇਹ ਟੈਲੀਕਾਮ ਕੰਪਨੀਆਂ ਵਾ ਜਾਂ ਜਿਹਤੇ ਆਪਾਂ ਸਾਰਾ ਸਰਵਰ ਚੱਲਦੇ ਆ, ਇਹ ਸਰਕਾਰ ਤੋਂ ਬਾਹਰ ਨਹੀਂ ਹੁੰਦੀਆਂ। ਸਰਕਾਰ ਚਾਹਵੇ ਤਾਂ ਕੁਛ ਘੰਟਿਆਂ ਦੇ ਵਿੱਚ ਫੜ ਸਕਦੀ, ਫੜੇ ਉਹਨਾਂ ਨੂੰ। ਦੂਜੀ ਗੱਲ ਕਿ ਮੈਨੂੰ ਤੇ ਇਹ ਲੱਗਦਾ ਵੀ ਐਵੇਂ ਡਰਾਉਣ ਦੇ ਲਈ ਇਹ ਸਾਰਾ ਕੁਛ ਕਰ ਰਿਹਾ। ਸੰਗਤਾਂ ਵੱਡੀ ਗਿਣਤੀ 'ਚ ਆ ਰਹੀਆਂ, ਸੰਗਤਾਂ ਆਉਣਗੀਆਂ, ਦੇਸ਼ ਦੁਨੀਆ ਤੋਂ ਸੰਗਤ ਆ ਰਹੀ ਔਰ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਦੇ ਘਰੇ ਆਊਗੀ। ਪਰ ਇਹਦੇ ਲਈ ਇਹੋ ਹੀ ਹੈਗਾ ਵੀ ਸਰਕਾਰ ਨੂੰ ਤੁਰੰਤ ਕਾਰਵਾਈ ਕਰਕੇ ਦੋਸ਼ੀ ਫੜ ਲੈਣੇ ਚਾਹੀਦੇ ਆ। ਇਹਨੇ ਕਾਹਤੋਂ ਲਮਕਾਇਆ ਆ? ਜੇ ਸਰਕਾਰ ਚਾਹਵੇ ਤਾਂ ਫੜ ਸਕਦੀ ਆ।
ਮਤਲਬ ਇਸੇ ਕਰਕੇ ਸਵਾਲ ਚੁੱਕੇ ਜਾ ਰਹੇ ਕਿ ਨੌ ਦਿਨਾਂ 'ਚ ਕੀ ਸਾਡੀਆਂ ਸਾਰੀਆਂ ਖੁਫੀਆ ਤੰਤਰ, ਇੰਟੈਲੀਜੈਂਸ ਫੇਲ ਹੈ ਕਿ ਅਜੇ ਤੱਕ ਦੋਸ਼ੀ ਦੀ ਪਛਾਣ ਨਹੀਂ ਕਰ ਪਾਇਆ?
ਆਪਾਂ ਇਹੋ ਕਹਿ ਸਕਦੇ, ਕਿਉਂਕਿ ਜੇ ਇੰਨਾ ਕੁਛ, ਇੰਨੀ ਤਕਨੀਕ ਹੋਣ ਦੇ ਬਾਵਜੂਦ ਵੀ ਅਸੀਂ ਮਤਲਬ ਫੜ ਹੀ ਨਹੀਂ ਸਕੇ ਤੇ ਫਿਰ ਕੀ ਕਰ ਰਹੇ ਹਾਂ? ਕੀ ਇਹਦੇ ਪਿੱਛੇ ਕੋਈ ਹੋਰ ਕਾਰਨ ਤੇ ਨਹੀਂ? ਇਹ ਜਾਂਚ ਦੇ ਵਿਸ਼ੇ ਆ।
ਅਸੀਂ ਤੇ ਸਪਸ਼ਟ ਹੀ ਆ ਵੀ ਇਹ ਕਿਉਂ ਧਮਕੀਆਂ ਆ ਰਹੀਆਂ। ਖਾਲਸਾ ਪੰਥ ਨੂੰ ਥੋੜਾ ਭੁਲੇਖਾ, ਖਾਲਸਾ ਪੰਥ ਡਰਦਾ ਨਹੀਂ ਆ। ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ, ਮੈਂ ਫੇਰ ਦੁਹਰਾਉਣਾ ਵੀ ਅਸੀਂ ਤੇ ਇੱਥੇ ਇਸ਼ਨਾਨ ਕਰਨ ਦੇ ਲਈ ਲੱਖਾਂ ਸ਼ਹੀਦੀਆਂ ਪਾ ਗਏ। ਜਦੋਂ ਤੋਪਾਂ ਤੇ ਟੈਂਕਾਂ ਨਾਲ ਹਮਲੇ ਹੋਏ ਤਾਂ ਉਦੋਂ ਤੁਹਾਨੂੰ ਪਤਾ ਹੀ ਆ ਵੀ ਪੂਰੀ ਘੇਰਾਬੰਦੀ ਕੀਤੀ, ਸਿੱਖ ਫੇਰ ਆ ਗਏ ਇੱਥੇ। ਸਿੱਖ ਦੇ ਦਿਲ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆ, ਅਕਾਲ ਤਖਤ ਸਾਹਿਬ ਆ, ਕੋਈ ਦੂਰ ਨਹੀਂ ਕਰ ਸਕਦਾ। ਪੰਥ ਇਹਨਾਂ ਧਮਕੀਆਂ ਦੀ ਪਰਵਾਹ ਨਹੀਂ ਕਰਦਾ।
ਇੱਕ ਸਿੰਘ ਸਾਹਿਬ, ਜਿਹੜੀ ਸਰਕਾਰ, ਇਹੀ ਮੈਂ ਸਵਾਲ ਕਰਨਾ ਚਾਹ ਰਿਹਾ ਸੀ, ਸਰਕਾਰ ਨੇ ਜਿਹੜਾ ਸ਼ਤਾਬਦੀਆਂ ਮਨਾਉਣ ਨੂੰ ਲੈ ਕੇ ਕੱਲ੍ਹ ਐਲਾਨ ਹੀ ਕਰ ਦਿੱਤਾ ਕਿ ਅਸੀਂ ਵੱਖਰੇ ਪੱਧਰ ਤੇ ਉਹ ਸਮਾਗਮ ਜਿਹੜੇ ਆ ਉਹ ਮਨਾਵਾਂਗੇ।
ਪੰਜਾਬ ਸਰਕਾਰ ਨਾਲ ਇੱਕ ਪੰਜਾਬ ਦੇ ਮੰਤਰੀ ਪ੍ਰੋਫੈਸਰ ਨੂੰ ਐਲਾਨ ਕੀਤਾ ਗਿਆ।
ਵੈਸੇ ਤੇ ਵੇਖੋ, ਰਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਇੱਕ ਸਟੇਟਮੈਂਟ ਆ ਗਈ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਉਹਨਾਂ ਨੇ ਜਿਵੇਂ ਕਿਹਾ ਵਾ ਕਿ ਸਰਕਾਰ ਨੂੰ ਹੋਰ ਉਪਰਾਲੇ ਕਰਨੇ ਚਾਹੀਦੇ। ਮੈਂ ਅਨੰਦਪੁਰ ਸਾਹਿਬ ਹੀ ਨਾ ਬਹੁਤਾ, ਤੁਸੀਂ ਕਿਸੇ ਦਿਨ ਭਾਵੇਂ ਸਾਰੀ ਅੰਮ੍ਰਿਤਸਰ ਦੀ ਪ੍ਰੈਸ ਉੱਥੇ ਪਹੁੰਚ ਜਿਓ ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉੱਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਹਾ। ਉਹ ਜਿਹੜਾ ਰੋਡ ਲੰਘਦਾ ਵਾ ਅਨੰਦਪੁਰ ਸਾਹਿਬ ਨੂੰ ਜਾਂਦਾ, ਤੇ ਸਰਕਾਰ ਨੇ ਅਜੇ ਤੱਕ ਉਹ ਰੋਡ ਤੇ ਬਣਾਇਆ ਨਹੀਂ। ਉਹ ਬਾਬਾ ਕਾਰ ਸੇਵਾ ਵਾਲੇ ਮਹਾਂਪੁਰਸ਼ ਕਿਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਆ। ਔਰ ਏਡੀ ਅਣਗਹਿਲੀ, ਜਿਹੜਾ ਉਹ ਸਤਲੁਜ ਦਾ ਪੁਲ ਆ, ਸਤਲੁਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿਹੜੇ ਟੋਏ ਪਏ ਹੋਏ ਆ। ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ ਉਹ ਆਪਣੀ ਜੜ ਤੋਂ ਹਿੱਲ ਗਏ ਆ। ਸਰਕਾਰ ਕਿਸੇ ਹਾਦਸੇ ਦੀ ਉਡੀਕ ਕਰ ਰਹੀ ਆ? ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ। ਪੁਲ ਬਣਾਉਣ ਚੰਗਾ ਸਾਫ਼ ਸੁਥਰਾ, ਸੜਕ ਬਣਾਉਣ, ਆਉਣ ਵਾਲੀਆਂ ਸੜਕਾਂ ਨੂੰ ਸਵਾਰਨ, ਉੱਥੇ ਸੰਗਤ ਨੇ ਆਉਣਾ ਉਹਦੇ ਲਈ ਪ੍ਰਬੰਧ ਕਰਨ, ਪਾਣੀ ਦਾ ਪ੍ਰਬੰਧ ਕਰਨ, ਸੁਰੱਖਿਆ ਦੇ ਪਾਸੇ ਤੋਂ ਵੇਖਣ। ਜਿਹੜੇ ਸਰਕਾਰ ਦੇ ਕੰਮ ਉਹ ਇਹਨਾਂ ਨੂੰ ਕਰਨੇ ਚਾਹੀਦੇ। ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਹੋਰ ਸਿੱਖ ਸੰਸਥਾਵਾਂ ਜਾਂ ਸੰਪਰਦਾਵਾਂ, ਸਿੱਖ ਜਥੇਬੰਦੀਆਂ,
ਯਾਨੀ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਹੈ, ਨਾ ਕਿ ਵੱਖਰੇ ਤੌਰ
ਸਰਕਾਰ ਸ਼ਿਰਕਤ ਕਰ ਸਕਦੀ ਆ ਜੀ, ਸਰਕਾਰ ਸਹਿਯੋਗ ਕਰ ਸਕਦੀ ਆ ਜੀ, ਔਰ ਕਰਨਾ ਚਾਹੀਦਾ। ਹੁਣ ਪੈਰਲਲ ਉਹਨਾਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਅਸੀਂ ਕੇਸਗੜ੍ਹ ਸਾਹਿਬ ਗੁਰਮਤਿ ਸਮਾਗਮ ਰੱਖਾਂਗੇ। ਤੁਹਾਨੂੰ ਪਤਾ ਨਾ, ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ 'ਚ, ਉਹ ਏ ਆਈ ਨਾਲ ਬਣੀ।
ਤੇ ਇਸ਼ਤਿਹਾਰ ਦਿੱਤਾ ਗਿਆ।
ਬਾਅਦ ਉਹਦੀ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ। ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ। ਸ਼ਤਾਬਦੀਆਂ 'ਚ ਸਹਿਯੋਗ ਕਰੋ। ਆਹ ਸ਼ਤਾਬਦੀ ਲੰਘ ਕੇ ਗਈ ਸ਼੍ਰੀ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ।
ਉੱਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ, ਕੋਈ ਸਹਿਯੋਗ ਨਹੀਂ ਕੀਤਾ। ਤੋ ਪੰਥ ਤੇ ਚਾਹੁੰਦਾ ਵੀ ਇਹ ਸਹਿਯੋਗ ਕਰਨ, ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ ਉਹ ਕਰਨ। ਨਗਰ ਕੀਰਤਨ ਕੱਢਣੇ, ਗੁਰਮਤਿ ਸਮਾਗਮ ਕਰਾਉਣੇ, ਅੰਮ੍ਰਿਤ ਸੰਚਾਰ ਕਰਾਉਣੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਿੱਖ ਸੰਸਥਾਵਾਂ ਦਾ ਕੰਮ ਆ। ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਜਾਂ ਸ਼ਹਿਰਾਂ ਦੀ ਦਿੱਖ ਸਵਾਰਨੀ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਦਾ ਹਾਲ ਤੁਹਾਨੂੰ ਪਤਾ। ਆਨੰਦਪੁਰ ਸਾਹਿਬ ਦੇ ਅੰਦਰ ਸਾਫ਼ ਸਫਾਈ ਜਾ ਕੇ ਦੇਖ ਲਿਓ। ਹੋਰ ਕਈ ਕੰਮ ਜਿਹੜੇ ਇੰਟਰਨਲ ਅੰਦਰ ਹੋਣ ਵਾਲੇ ਆ, ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਾਂ, ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਆ ਸੋਲਾਂ ਸੌ ਨੜਿਨਵੇਂ ਤੋਂ, ਉਹ ਕਰਵਾ ਦੇਣਾ ਚੰਗੀ ਗੱਲ ਆ। ਇਹ ਕੰਮ ਇਹਨਾਂ ਦੇ ਕਰਨ ਵਾਲੇ ਆ। ਔਰ ਮੈਂ ਤੇ ਇਹੋ ਹੀ ਚਾਹੁੰਦਾ, ਮੈਂ ਸਰਕਾਰ ਤੱਕ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ, ਪਰ ਹੁਣ ਸਰਕਾਰ ਕਿੱਦਾਂ ਨਗਰ ਕੀਰਤਨ ਕੱਢੂ, ਮੈਨੂੰ ਦੱਸੋ ਤੁਸੀਂ। ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ? ਕੇਸ ਹੈਗੇ ਉਹਦੇ? ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਬਤ ਸੂਰਤ ਹੋਵੇ ਜੇ ਗੁਰੂ ਨੂੰ ਮੰਨਦਾ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਤਾਂ ਸਰਕਾਰ ਜੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਤੋਂ ਸੇਧ ਲੈਣ। ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚੀਰੇ ਗਏ। ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਉਬਾਲੇ ਗਏ। ਭਾਈ ਸਤੀ ਦਾਸ ਰੂੰ ਚ ਲਪੇਟ ਕੇ ਸੜ ਗਏ, ਸਾੜ ਤੇ ਸਰਕਾਰ ਨੇ। ਇਹ ਉਹ ਸਿੱਖੀ ਦੇ ਧਾਰਨ ਕਰਨ, ਫਿਰ ਸੇਧ ਲੈਣ ਨਾ। ਸ਼ਤਾਬਦੀਆਂ ਮਨਾਉਣ ਦਾ ਕੀ ਹੁੰਦਾ ਬਈ ਸੇਧ ਲੈਣੀ, ਇਹ ਕੋਈ ਫਾਰਮੈਲਿਟੀ ਥੋੜ੍ਹਾ ਹੁੰਦੀ ਆ। ਤੋ ਸੇਧ ਲੈਣ ਜਿਹੜੇ ਇਹਨਾਂ ਦੇ ਮੰਤਰੀ ਦਾੜ੍ਹੀਆਂ ਕੱਟਦੇ, ਦਾੜ੍ਹੀਆਂ ਰੱਖ ਲੈਣ, ਮੁੱਖ ਮੰਤਰੀ ਸਾਬਤ ਸੂਰਤ ਹੋਵੇ, ਅੰਮ੍ਰਿਤ ਛਕਣ, ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ। ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ, ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਦਾ, ਤੋ ਸ਼ਤਾਬਦੀਆਂ ਮਨਾਉਣੀਆਂ ਮਨਵਾਉਣੀਆਂ ਉਹਦੇ 'ਚ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਵੱਡੇ ਪੱਧਰ ਤੇ ਕਰਨਾ ਚਾਹੀਦਾ। ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ, ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ, ਸਾਫ਼ ਸਫਾਈ ਦੇਖਣੀ ਚਾਹੀਦੀ, ਲਾਈਟਾਂ ਵੇਖਣੀਆਂ ਚਾਹੀਦੀਆਂ, ਟੈਂਟ ਲਾ ਸਕਦੇ ਆ ਉੱਥੇ। ਸਭ ਤੋਂ ਵੱਡੀ ਉਦਾਹਰਣ ਆ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਟਨਾ ਸਾਹਿਬ ਮਨਾਇਆ ਗਿਆ, ਤੇ ਕਿਵੇਂ ਮਨਾਇਆ ਗਿਆ?
ਨਿਤਿਸ਼ ਜਦੋਂ ਸਰਕਾਰ ਸੀ।
ਨਤੀਸ਼ ਨੇ, ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿਹਨੇ? ਸਿੱਖਾਂ ਨੇ। ਜੇ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਪਾਸੇ ਸ਼ਲਾਘਾ ਆਈ ਉਦੋਂ, ਇਹ ਸਹਿਯੋਗ ਤੇ ਕਰਨ ਨਾ, ਸਹਿਯੋਗ ਕਰਨ, ਪੈਰਲਲ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ।
ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ, ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੋਣ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।
ਜਥੇਦਾਰ ਸਾਹਿਬ, ਹਰਜੋਤ ਬੈਂਸ ਨੇ ਪੋਸਟ ਪਾਈ ਹੈ, ਉਹ 'ਚ ਲਿਖਿਆ ਕਿ ਸਾਡਾ ਵੀ ਆ ਪੰਥ ਇਕੱਲਾ ਤੁਹਾਡਾ ਤਾਂ ਨਹੀਂ, ਜਦੋਂ ਐਸਜੀਪੀਸੀ ਨੇ ਵਿਰੋਧ ਕੀਤਾ ਇਸ ਗੱਲ ਦਾ ਕਿ ਸਰਕਾਰ ਸਾਡੇ ਨਾਲ ਮਨਾਵੇ, ਪਰ ਇਹ ਪੋਸਟ ਪਾਈ ਕਿ ਸਾਡਾ ਪੰਥ ਇਕੱਲਾ ਤੁਹਾਡਾ ਤਾਂ ਨਹੀਂ, ਪਰ ਇਹਦੇ ਵਿੱਚ ਹੁਣ ਕਾਫੀ ਸਵਾਲ ਖੜੇ ਹੋ ਰਹੇ ਆ। ਨਿੱਜਰ ਸਾਹਿਬ ਵੀ ਕਹਿ ਕੇ ਗਏ ਨੇ ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਸਾਂਝੇ ਤੌਰ ਤੇ ਮਨਾਈਏ, ਤੁਸੀਂ ਕਿਵੇਂ ਕਹਿੰਦੇ?
ਦੇਖੋ, ਹਰਜੋਤ ਬੈਂਸ ਨੇ ਕੀ ਕਿਹਾ, ਹਰਜੋਤ ਸਿੰਘ ਆ ਵੈਸੇ ਉਹ। ਤੁਸੀਂ ਜਦੋਂ ਨਾਮ ਲਿਖਿਆ ਹੁੰਦਾ ਕਿਵੇਂ ਲਿਖਿਆ ਹੁੰਦਾ ਮੈਨੂੰ ਦੱਸਿਓ ਭਲਾ ਦਾ।
ਹਰਜੋਤ ਸਿੰਘ ਬੈਂਸ।
ਹਰਜੋਤ ਸਿੰਘ ਆ ਜਿਹੜਾ, ਪੰਥ ਉਹਨਾਂ ਦਾ ਵੀ ਆ, ਤਾਂ ਪਹਿਲਾਂ ਆਪਣੇ ਮੁੱਖ ਮੰਤਰੀ ਨੂੰ ਪੰਥ 'ਚ ਸ਼ਾਮਲ ਕਰਾਉਣ, ਫਿਰ ਠੀਕ ਆ ਪੰਥ ਹੈਗਾ ਸਾਰਿਆਂ ਦਾ ਹੀ ਆ, ਪੰਥ ਦੇ ਨਿਯਮ ਸਾਰਿਆਂ ਨੂੰ ਮੰਨਣੇ ਚਾਹੀਦੇ ਆ, ਮਨਾਉਣੇ ਚਾਹੀਦੇ ਆ, ਪਰ ਸਰਕਾਰਾਂ ਦਾ ਕੰਮ ਹੁੰਦਾ ਵਾ ਲਾਅ ਐਂਡ ਆਰਡਰ ਨੂੰ ਵੇਖਣ। ਉਹਦਾ ਇੱਥੇ ਜਨਾਜ਼ਾ ਨਿਕਲਿਆ ਫਿਰਦਾ, ਉਹ ਤੁਹਾਡੇ ਸਾਹਮਣੇ ਹੀ ਆ। ਆ ਅਕਾਲੀ ਸਰਪੰਚ ਇੱਥੇ ਮਾਰਿਆ ਥੋੜੇ ਦਿਨ ਪਹਿਲਾਂ ਰਾਜਾ ਸਾਂਸੀ ਲਾਗੇ, ਹੋਰ ਇੱਥੇ ਕਿੰਨਾ ਕੁਛ ਚੱਲ ਰਿਹਾ। ਤੁਸੀਂ ਆਪਣੇ ਪੰਜਾਬ ਨੂੰ ਵੈਸੇ ਪਹਿਲਾਂ ਸਾਫ਼ ਸੁਥਰਾ ਬਣਾਓ, ਵਿੱਦਿਆ ਤੇ ਧਿਆਨ ਦਿਓ, ਐਜੂਕੇਸ਼ਨ ਤੇ ਧਿਆਨ ਦਿਓ। ਪੰਥ ਨੇ ਪੰਥ ਦੇ ਕੰਮ ਕਰਨੇ ਹੀ ਆ, ਐਜ ਏ ਪਰਸਨਲ ਇਹ ਨਿੱਜੀ ਤੌਰ ਤੇ ਸਾਰੇ ਸਿੱਖ ਆ, ਪਰ ਜਿਹੜੇ ਪੰਥ ਦੇ ਵੱਡੇ ਕੰਮ ਹੁੰਦੇ ਆ ਉਹ ਪੰਥ ਦੀਆਂ ਸੰਸਥਾਵਾਂ ਨੇ ਕਰਨੇ ਹੁੰਦੇ ਆ। ਇਹ ਪਹਿਲਾਂ ਵੀ ਇੱਕ ਵਾਰੀ ਇਹਨਾਂ ਨੇ ਮੇਰੇ ਨਾਲ ਵੀ ਉਦੋਂ ਗੱਲਬਾਤ ਕੀਤੀ, ਉਦੋਂ ਵੀ ਕਹਿੰਦੇ ਵੀ ਅਸੀਂ ਵੀ ਸਿੱਖ ਹਾਂ, ਹਰ ਸਿੱਖ ਸਿੱਖ ਹੀ ਆ, ਪਰ ਜਿਹੜੇ ਸਮੂਹਕ ਕੰਮ ਆ ਕੌਮ ਦੇ ਉਹ ਪੰਥ ਨੇ ਮਿਲ ਜੁਲ ਕੇ ਕਰਨੇ, ਉਹਦੇ 'ਚ ਸਹਿਯੋਗ ਕਰਨ। ਕੋਈ ਕਹਿ ਰਿਹਾ ਵੀ ਸਹਿਯੋਗ ਨਾ ਕਰੋ, ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜਦੋਂ ਗੁਰਮਤਿ ਸਮਾਗਮ ਚੱਲ ਰਿਹਾ ਹੋਊਗਾ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਕਿਹਾ ਜਾ ਰਿਹਾ ਹੋਊਗਾ ਵੀ ਸਾਰੇ ਅੰਮ੍ਰਿਤਧਾਰੀ ਬਣੋ, ਤੇ ਸਰਕਾਰ 'ਚ ਕਿੰਨੇ ਅੰਮ੍ਰਿਤਧਾਰੀ ਆ? ਉਹ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਨਾ ਕਿ ਪ੍ਰਥਮੈ ਮਨ ਪ੍ਰਬੁੱਧੈ ਆਪਣਾ, ਪਾਛੈ ਅਵਰ ਰਿਝਾਵੈ। ਤਾਂ ਜਿਹੜੇ ਸਮਾਗਮ ਕਰ ਰਹੇ ਹੁਣ, ਇਹ ਰਹਿਤ ਮਰਿਆਦਾ 'ਚ ਸ਼ਰਤਾਂ ਕਿਉਂ ਆ ਵੀ ਸਿੱਖ ਕੀਰਤਨ ਕਰੇ, ਸਿੱਖ ਪਾਠ ਕਰੇ, ਉਹ ਕਾਹਦੇ ਲਈ ਆ? ਵੀ ਜਿਹੜਾ ਕਹਿ ਰਿਹਾ ਜੇ ਪਹਿਲਾਂ ਉਹਦੇ ਅਮਲਾਂ 'ਚ ਗੱਲ ਆ ਤੇ ਤਾਂ ਹੀ ਆ ਨਾ। ਤੋ ਹਰਜੋਤ ਸਿੰਘ ਹੁਣਾਂ ਨੂੰ ਇਹ ਚਾਹੀਦਾ ਵੀ ਪਹਿਲਾਂ ਉਹਨੂੰ ਅਮਲਾਂ 'ਚ ਲਿਆਉਣ ਜਿਹੜੇ ਪੰਥ ਦੇ ਕੰਮ ਆ। ਬਾਕੀ ਠੀਕ ਆ, ਅਕਾਲ ਤਖਤ ਸਾਹਿਬ ਨਾਲ ਆਣ ਕੇ ਗੱਲਬਾਤ ਕਰਨ, ਉਹਨਾਂ ਨੂੰ ਆਪਾਂ ਸੁਝਾ ਸਕਦੇ ਆ, ਉਹਦੇ ਵਿੱਚ ਵੀ ਇਹਨਾਂ ਦੀ ਸ਼ੋਭਾ ਹੀ ਆ ਕਿ ਸਹਿਯੋਗ ਕਰਨ ਤੇ ਵਧੀਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।